ਡਾਕਟਰ ਪੂਜਾ ਸਿੰਘ ਦੀ ਆਪ ਚ ਐਂਟਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਦੀਪਕ ਬਾਲੀ ਨੇ ਦੱਸਿਆ ਕਿ ਅੱਜ ਅਸੀਂ ਡਾਕਟਰ ਪੂਜਾ ਸਿੰਘ ਨੂੰ ਪਾਰਟੀ ਵਿੱਚ ਸ਼ਾਮਿਲ ਕਰ ਲਿਆ ਹੈ। ਉਹਨਾਂ ਦਾ ਸ਼ਾਮਿਲ ਹੋਣਾ ਬਿਨਾਂ ਕਿਸੇ ਝਿਜਕ ਅਤੇ ਬਿਨਾਂ ਕਿਸੇ ਰਾਜਨੀਤਿਕ ਪਿਛੋਕੜ ਦੇ ਇੱਕ ਚੰਗਾ ਸੰਦੇਸ਼ ਹੈ। ਉਹ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਆਏ ਹੈ। ਅਮਨ ਅਰੋੜਾ ਨੇ ਡਾਕਟਰ ਪੂਜਾ ਸਿੰਘ ਨੂੰ ਪਾਰਟੀ ਵਿੱਚ ਸ਼ਾਮਿਲ ਕੀਤਾ। ਅਮਨ ਅਰੋੜਾ ਨੇ ਕਿਹਾ ਕਿ ਪਾਰਟੀ ਵਿੱਚ ਚੰਗੇ ਸਮਾਜ ਸੇਵਕ ਸ਼ਾਮਿਲ ਹੋਣਾ ਬਹੁਤ ਜ਼ਰੂਰੀ ਹੈ ਤੇ ਕੇਜਰੀਵਾਲ ਦੇ ਨਾਲ ਕਾਫਲੇ ਵਾਂਗ ਹੀ ਹੁਣ ਲੋਕ ਇਸ ਵਿੱਚ ਸ਼ਾਮਿਲ ਹੋ ਰਹੇ ਹਨ। ਅਰੋੜਾ ਨੇ ਕਿਹਾ ਕਿ ਉਹਨਾਂ ਕੋਲ ਨੌ ਹਜ਼ਾਰ ਬੱਚੇ ਪੜ੍ਹ ਰਹੇ ਹਨ ਤੇ ਉਹ ਬੱਚਿਆਂ ਨੂੰ ਰੋਜ਼ਗਾਰ ਦੇ ਰਹੇ ਹਨ। ਅਮਨ ਅਰੋੜਾ ਨੇ ਉਪ ਚੋਣ ਬਾਰੇ ਕਿਹਾ ਕਿ ਅਜੇ ਤਰੀਕਾਂ ਦਾ ਐਲਾਨ ਨਹੀਂ ਹੋਇਆ ਹੈ ਤੇ ਜਲਦੀ ਚੋਣਾਂ ਦੀ ਤਿਆਰੀ ਕਰਨਾ ਆਸਾਨ ਨਹੀਂ ਹੈ। ਜਾਖੜ ਦੇ ਬਿਆਨ ਬਾਰੇ ਉਹਨਾਂ ਨੇ ਕਿਹਾ ਕਿ ਇਹ ਪਤਾ ਨਹੀਂ ਹੈ ਕਿ ਅਕਾਲੀ ਦਲ ਅਤੇ ਭਾਜਪਾ ਕਦੋਂ ਇਕੱਠੇ ਹੋਣਗੇ, ਪਰ ਉਹ ਖੁਦ ਵੰਡੇ ਹੋਏ ਜਾਪਦੇ ਹਨ, ਭਾਵੇਂ ਉਹ ਇਕੱਠੇ ਚੋਣਾਂ ਲੜਦੇ ਹਨ ਜਾਂ ਵੱਖਰੇ ਤੌਰ ਤੇ, ਪਰ ਕਿਸਾਨਾਂ ਅਤੇ ਨਸ਼ਿਆਂ ਤੇ ਉਹਨਾਂ ਨੇ ਪੰਜਾਬ ਜੋ ਵੀ ਕੀਤਾ ਹੈ, ਜਨਤਾ ਉਹਨਾਂ ਨੂੰ ਮਾਫ ਨਹੀਂ ਕਰੇਗੀ। ਦਰਬਾਰ ਸਾਹਿਬ ਤੇ ਮਿਲ ਰਹੀਆਂ ਧਮਕੀਆਂ ਬਾਰੇ ਕਾਂਗਰਸ ਦੇ ਵਿਰੁੱਧ ਤੇ ਉਹਨਾਂ ਕਿਹਾ ਕਿ ਮੈਂ ਇਹ ਸਪਸ਼ਟ ਕਰਦਾ ਹਾਂ ਕਿ ਸਰਕਾਰ ਅਤੇ ਸਾਡੀ ਪਾਰਟੀ ਵੱਲੋਂ ਜੇਕਰ ਉਹ ਵਿਅਕਤੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੈ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਕਾਂਗਰਸ ਹੀ ਉਹ ਲੋਕ ਹਨ ਜੋ ਦਰਬਾਰ ਸਾਹਿਬ ਲਈ ਚਿੰਤਾ ਪ੍ਰਗਟ ਕਰ ਰਹੇ ਹਨ। ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਮੋਗਾ ਵਿੱਚ ਮੀਂਹ ਕਾਰਨ ਸੰਪਰਕ ਟੁੱਟਿਆ ਹੈ, ਉਸੇ ਬਾਰੇ ਅਰੋੜਾ ਨੇ ਕਿਹਾ ਕਿ ਮੀਂਹ ਕਾਰਨ ਹਰ ਪਾਸੇ ਮੁਸੀਬਤ ਆ ਖੜੀ ਹੈ, ਪਰ ਅਸੀਂ ਇਸ ਦੇ ਢੁਕਵੇਂ ਪ੍ਰਬੰਧ ਕਰਾਂਗੇ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ Punjabi Link Media ਨਾਲ। ਧੰਨਵਾਦ।